ਇੱਕੋ ਨੂੰ ਸੇਵਨ ਦੀ, ਇੱਕੋ ਨੂੰ ਅਰਾਧਨ ਦੀ, ਇੱਕ ਦੇ ਦਰ ਤੇ ਝੋਲੀ ਅੱਡਣ ਦੀ, ਇੱਕ ਦੇ ਦਰ ਤੇ ਮੰਗਣ ਦੀ ਗੱਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੇ ਕੀਤੀ ਹੈ। ਜਿਨ੍ਹਾਂ ਰੱਬੀ ਪਿਆਰਿਆਂ ਦੀ ਪਾਵਨ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਉਹ ਸਾਰੇ ਇੱਕ ਦੇ ਉਪਾਸ਼ਕ ਸਨ, ਉਹ ਸਾਰੇ ਇੱਕ ਨਾਲ ਜੁੜੇ ਹੋਏ ਸਨ। ਉਹਨਾਂ ਸਾਰਿਆਂ ਨੂੰ ਇੱਕ ਦੀ ਟੇਕ, ਇੱਕ ਦਾ ਆਸਰਾ ਸੀ। ਉਹਨਾਂ ਦੀ ਅਵਸਥਾ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਇੱਕ ਤੋਂ ਸਿਵਾਏ ਕਿਸੇ ਦੂਜੇ ਨੂੰ ਨਾ ਤੱਕਿਆ, ਇੱਕ ਤੋਂ ਸਿਵਾਏ ਕਿਸੇ ਦੂਜੇ ਦੀ ਨਾ ਟੇਕ ਨਾ ਆਸਰਾ ਲਿਆ। ਬਲਕਿ ਉਹ ਬਾਣੀਕਾਰ ਜਿਨ੍ਹਾਂ ਦੀ ਆਸ, ਜਿਨ੍ਹਾਂ ਦੀ ਅਰਦਾਸ, ਜਿਨ੍ਹਾਂ ਦੀ ਬੇਨਤੀ ਹੀ ਇਹ ਸੀ ਕਿ ਬਾਰ ਪਰਾਇਐ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸ਼ਰੀਰੋਂ ਲੇਹ। ਦੂਜੇ ਦੇ ਦਰ ਤੇ ਜਾਣਾ, ਪਰਾਏ ਦੇ ਦਰ ਤੇ ਜਾਣਾ, ਜਿਨ੍ਹਾਂ ਨੇ ਅਰਦਾਸ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਹੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਿਓ, ਦੂਜੇ ਦੇ ਵੱਸ ਨਾ ਪਵਾਂ। ਤੇ ਜੇ ਕਦੇ ਦੂਜੇ ਦੇ ਵੱਸ ਪੈਣਾ ਵੀ ਪਏ, ਉਸ ਤੋਂ ਪਹਿਲਾਂ ਮੇਰੀ ਇਸ ਜ਼ਿੰਦਗੀ ਦਾ ਨਾਸ਼ ਹੋ ਜਾਏ, ਮੇਰੇ ਇਸ ਸਰੀਰ ਦੇ ਵਿੱਚੋਂ ਸਵਾਸ ਨਿਕਲ ਜਾਣ, ਜਿੱਦਣ ਮੈਂ ਕਿਸੇ ਦੂਜੇ ਦੀ ਟੇਕ, ਜਿੱਦਣ ਮੇਰੇ ਮਨ ਅੰਦਰ ਕਿਸੇ ਦੂਜੇ ਦਾ ਖਿਆਲ ਤੱਕ ਆਵੇ। ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨਯਣ ਬਯਣ ਮੋਹ ਇੱਕ ਇੱਕ, ਦੁਹ ਠਾਏ ਨਾ ਜਾਣਿਓ। ਉਹਨਾਂ ਨੇ ਇੱਕ ਨੂੰ ਪੜ੍ਹਿਆ, ਇੱਕ ਨੂੰ ਧਿਆਇਆ, ਇੱਕੋ ਦੇ ਦਰ ਤੋਂ ਮੰਗਿਆ, ਦੂਜੇ ਦਾ ਖਿਆਲ ਆਪਣੇ ਮਨ ਅੰਦਰ ਨਹੀਂ ਪੈਦਾ ਕੀਤਾ। ਕਿਉਂਕਿ ਦੂਜਾ ਪਿਆਰ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਨਿਰਣੈ, ਦੂਜੇ ਪਿਆਰ ਨੇ ਬਹੁਤ ਘਰ ਬਰਬਾਦ ਕੀਤੇ। ਇੱਕ ਦੇ ਪਿਆਰ ਨੂੰ ਛੱਡ ਕੇ ਦੂਜੇ ਪਿਆਰ ਦੇ ਵਿੱਚ ਮਖਮੂਰ ਮਨ ਆਪਣਾ ਘਰ, ਹਿਰਦਾ ਰੂਪੀ ਘਰ ਉਜਾੜ ਬਹਿੰਦਾ। ਦੂਜੇ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਭਗਤ ਕਬੀਰ ਸਾਹਿਬ ਜੀ ਦੂਜਾ ਪਿਆਰ ਉਹ ਭਾਵੇਂ ਮਾਇਆ ਦਾ ਮੋਹ, ਮਾਇਆ ਦੀ ਮਮਤਾ ਹੈ। ਇੰਜ ਸਮਝੀਏ ਵੀ ਇੱਕ ਉਸ ਹਰੀ ਪ੍ਰਭੂ ਦਾ ਪਿਆਰ ਨਹੀਂ, ਹੋਰ ਜਿਹੜਾ ਵੀ ਪਿਆਰ ਮਨ ਅੰਦਰ ਹਾਵੀ ਹੈ, ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਬਰਬਾਦੀ ਦਾ ਕਾਰਨ ਬਣਦਾ ਹੈ, ਉਹ ਬਰਬਾਦੀ ਵਾਲੇ ਰਾਹ ਤੇ ਤੋਰਦਾ ਹੈ। ਇਸੇ ਕਰਕੇ ਅੰਮ੍ਰਿਤਮਈ ਪਾਵਨ gurbani ਨੇ ਵਾਰ-ਵਾਰ ਸਮਝਾਇਆ, ਖਸਮ ਛੋੜ ਦੂਜੈ ਲੱਗੇ ਡੂਬੇ ਸੇ ਵਣਜਾਰੇ, ਦੋਏ ਭਾਏ ਵਿਗੂਚੀਐ ਗਲ ਪਈ ਸ ਜਮ ਕੀ ਫਾਸ। ਦੂਜੇ ਪਿਆਰ ਦੇ ਵਿੱਚ ਖੁਆਰੀ ਹੈ, ਦੂਜੇ ਪਿਆਰ ਦੇ ਵਿੱਚ ਪਿਆ ਹੋਇਆ ਮਨ ਖੁਆਰ ਹੁੰਦਾ ਹੈ। ਇਹਦਾ ਜ਼ਿਕਰ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਸ਼ਲੋਕ ਦੀ ਆਰੰਭਤਾ ਦੇ ਵਿੱਚ ਕਰਦੇ ਨੇ, ਜਗਤ ਅਗਿਆਨੀ ਅੰਧ ਹੈ, ਦੂਜੈ ਭਾਏ ਕਰਮ ਕਮਾਏ। ਉਹ ਜਗਤ, ਉਹ ਸੰਸਾਰ ਅਗਿਆਨੀ ਵੀ ਹੈ। ਅਗਿਆਨੀ ਤੋਂ ਭਾਵ ਗਿਆਨ ਤੋਂ ਸੱਖਣਾ, ਬੇਸਮਝ, ਮੂਰਖ, ਅੰਧ ਵੀ ਹੈ, ਅੰਨ੍ਹਾ ਵੀ ਹੈ। ਜਗਤ ਅਗਿਆਨੀ ਅੰਧ ਹੈ, ਦੂਜੇ ਭਾਏ ਕਰਮ ਕਮਾਏ। ਜਿਹੜਾ ਜਗਤ, ਜਿਹੜਾ ਸੰਸਾਰ ਦੂਜੇ ਪਿਆਰ ਦੇ ਵਿੱਚ ਫਸ ਕੇ ਕਰਮ ਕਮਾਉਂਦਾ, ਦੂਜੇ ਪਿਆਰ ਦੇ ਅਧੀਨ ਹੋ ਕੇ ਫਿਰ ਉਹਦੇ ਅਨੁਸਾਰੀ ਕਰਮ ਕਮਾਉਂਦਾ ਹੈ, ਉਹ ਜਗਤ ਅਗਿਆਨੀ ਹੈ, ਉਹ ਜਗਤ ਅੰਧ ਹੈ, ਅੰਨ੍ਹਾ ਹੈ। ਉਹ ਜਗਤ ਅਗਿਆਨੀ ਤੇ ਅੰਨ੍ਹਾ ਕਿਉਂ ਹੈ? ਫਿਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸਪਸ਼ਟ ਕਰਦੇ, ਦੂਜੈ ਭਾਏ ਜੇਤੇ ਕਰਮ ਕਰੇ, ਦੁੱਖ ਲੱਗੈ ਤਨ ਧਾਹੇ। ਕਿਉਂਕਿ ਦੂਜੇ ਪਿਆਰ ਦੇ ਵਿੱਚ ਜੇਤੇ ਜਿੰਨੇ ਕਰਮ ਕਰਦਾ, ਬਹੁਵਚਨ, ਜਿੰਨੇ ਵੀ ਕਰਮ ਦੂਜੇ ਪਿਆਰ ਦੇ ਵਿੱਚ ਫਸ ਕੇ ਬੰਦਾ ਕਰਦਾ ਹੈ, ਉਹਦੇ ਤੋਂ ਕੇਵਲ ਦੁੱਖ ਪੈਦਾ ਹੁੰਦਾ ਹੈ। ਦੁੱਖ ਲੱਗੈ ਤਨ ਧਾਹੇ, ਤਨ ਨੂੰ ਧਾ ਕੇ, ਧਾਹੇ ਤੋਂ ਭਾਵ ਭੱਜ ਕੇ, ਹੌਲੀ ਹੌਲੀ ਕਦਮ ਪੁੱਟਣਾ ਸਮਾਂ ਲੱਗਦਾ, ਭੱਜ ਕੇ ਜਾਣਾ, ਛੇਤੀ ਛੇਤੀ ਜਲਦਬਾਜ਼ੀ ਦੇ ਵਿੱਚ ਕਦਮ ਪੁੱਟਣੇ, ਛੇਤੀ ਬੰਦਾ ਆਪਣੀ ਮੰਜ਼ਿਲ ਤੇ ਪਹੁੰਚਦਾ। ਤਨ ਧਾਏ, ਧਾ ਕੇ ਭਾਵ ਭੱਜ ਕੇ, ਬਹੁਤ ਜਲਦੀ ਦੁੱਖ ਆ ਕੇ ਲੱਗਦੇ ਨੇ। ਦੂਜੇ ਪਿਆਰ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਦਾ, ਬਲਕਿ ਬਹੁਤ ਜਲਦੀ ਭੱਜ ਕੇ ਆ ਕੇ ਦੁੱਖ ਉਸ ਬੰਦੇ ਨੂੰ ਆਪਣੇ ਆਗੋਸ਼, ਆਪਣੀ ਗਲਵੱਕੜੀ ਦੇ ਵਿੱਚ ਲੈ ਲੈਂਦੇ ਨੇ, ਜਿਹੜਾ ਦੂਜੇ ਪਿਆਰ ਦੇ ਵਿੱਚ ਫਸ ਕੇ ਉਸ ਅਨੁਸਾਰੀ ਹੋ ਕੇ ਕਰਮ ਕਮਾਉਂਦਾ।